ਯੂਟਿਊਬ ਤੇ ਪੰਜਾਬੀ ਲੋਕ ਗੀਤ ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਸੁਣਾਉਂਦੇ ਹਾਂ। ਇਹਦੇ ਵਿੱਚ ਨਵੀਂ ਵਿਆਹੀ ਮੁਟਿਆਰ ਕਿਵੇਂ ਆਪਣੇ ਸੱਸ ਸਹੁਰੇ ਨੂੰ ਸਵਾਲ ਕਰਦੀ ਹੈ ਤੇ ਅੱਗੋਂ ਉਹ ਕੀ ਜਵਾਬ ਦਿੰਦੇ ਆ, ਲਓ ਇਸ ਗੀਤ ਵਿੱਚ ਸੁਣੋ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਡੂੰਘੀ ਡੂੰਘੀ ਛੱਪੜੀ ਨੀ ਠੰਡਾ ਠਾਰ ਪਾਣੀ, ਨੀ ਠੰਡਾ ਠਾਰ ਪਾਣੀ, ਸਾਨੂੰ ਛਿੱਟੜੇ ਮਾਰ ਜਗਾਮਦਾ ਏ। ਇੱਕ ਮੈਂ ਅਰਜ਼ ਕਰਾਂ ਨੀ ਆਪਣੀ ਸੱਸੂ ਦੇ ਕੋਲ, ਸੱਸੂ ਰਾਣੀ ਦੇ ਕੋਲ, ਪੁੱਤ ਕਿਹੜੀ ਮਹਿਮਾ ਨੌਕਰ ਤੋਰ ਆਈ ਏ। ਬਹਿ ਜਾ ਬਹਿ ਜਾ ਨੂੰਹੇ ਨੀ ਲੈ ਲੈ ਲਾਲ ਪੀੜਾ, ਨਿਮਕ ਪਾਨ ਪੱਤਾ, ਪੁੱਤ ਤਖਤ ਹਜ਼ਾਰੇ ਚੁਰਮਟ ਖੇਡਦਾ ਏ। ਡੂੰਘੀ ਡੂੰਘੀ ਛੱਪੜੀ ਨੀ ਠੰਡਾ ਠਾਰ ਪਾਣੀ, ਨੀ ਠੰਡਾ ਠਾਰ ਪਾਣੀ, ਸਾਨੂੰ ਛਿੱਟੜੇ ਮਾਰ ਜਗਾਮਦਾ ਏ। ਇੱਕ ਮੈਂ ਅਰਜ਼ ਕਰਾਂ ਜੀ ਆਪਣੇ ਸਹੁਰੇ ਦੇ ਕੋਲ, ਸਹੁਰੇ ਰਾਜੇ ਦੇ ਕੋਲ, ਪੁੱਤ ਕਿਹੜੀ ਮਹਿਮਾ ਨੌਕਰ ਤੋਰ ਆਈ ਏ।
ਬਹਿ ਜਾ ਬਹਿ ਜਾ ਨੂੰਹੇ ਨੀ ਲੈ ਲੈ ਲਾਲ ਪੀੜਾ, ਨੀ ਮੁੱਕ ਪਾਨ ਪੱਤਾ। ਪੁੱਤ ਤਖਤ ਹਜ਼ਾਰੇ ਚੁਰਮਟ ਖੇਡਦਾ ਈ ਏ। ਡੂੰਘੀ ਡੂੰਘੀ ਛੱਪੜੀ ਨੀ ਠੰਡਾ ਠਾਰ ਪਾਣੀ, ਨੀ ਠੰਡਾ ਠਾਰ ਪਾਣੀ। ਸਾਨੂੰ ਛਿੱਟੜੇ ਮਾਰ ਜਗਾਮਦਾ ਈ ਏ। ਇੱਕ ਮੈਂ ਅਰਜ਼ ਕਰਾਂ ਨੀ ਆਪਣੀ ਨਣਦੀ ਦੇ ਕੋਲ, ਨਣਦੀ ਛੋਟੀ ਦੇ ਕੋਲ, ਵੀਰਾ ਕਿਹੜੀ ਮੈਂ ਨੌਕਰ ਤੋਰ ਆਈ ਏ। ਬਹਿ ਜਾ ਬਹਿ ਜਾ ਪਾਬੋ ਨੀ ਲੈ ਲੈ ਲਾਲ ਪੀੜਾ, ਨੀ ਮੁੱਕ ਪਾਨ ਪੱਤਾ। ਵੀਰਾ ਤਖਤ ਹਜ਼ਾਰੇ ਚੁਰਮਟ ਖੇਡਦਾ ਈ ਏ। ਡੂੰਘੀ ਡੂੰਘੀ ਛੱਪੜੀ ਨੀ ਠੰਡਾ ਠਾਰ ਪਾਣੀ, ਨੀ ਠੰਡਾ ਠਾਰ ਪਾਣੀ। ਸਾਨੂੰ ਛਿੱਟੜੇ ਮਾਰ ਜਗਾਮਦਾ ਈ ਏ। ਧੰਨਵਾਦ।